ਦੋਸਤ ਸੋਨੂ ਰਾਏ, ਤੁਸੀਂ ਦੇਖ ਰਹੇ ਹੋ Sona tv punjab। Sona tv punjab ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ। ਮਹਿੰਦਰਪਾਲ ਲੂੰਬਾ ਜੋ ਕਿ ਮੋਗੇ ਦੇ ਰਹਿਣ ਵਾਲੇ ਨੇ ਤੇ ਪੱਤਰਕਾਰੀ ਕਰਦੇ ਨੇ, ਬਹੁਤ ਵਧੀਆ ਪੱਤਰਕਾਰ ਨੇ, ਸਮਾਜ ਸੇਵੀ ਵੀ ਨੇ, ਕਾਫੀ ਸਮੇਂ ਤੋਂ ਸਮਾਜ ਸੇਵਾ ਦਾ ਕੰਮ ਕਰਦੇ ਨੇ। ਕਾਲੇ ਪਾਣੀਆਂ ਦਾ ਮੁੱਦਾ ਵੀ ਉਹਨਾਂ ਨੇ ਕਾਫੀ ਗਰਮਾਇਆ ਹੈ। ਉਹ ਧਰਮਕੋਟ ਦੇ ਵਿੱਚ ਕਾਲੇ ਪਾਣੀ ਦਾ ਮੁੱਦਾ ਵੀ ਚੱਕਿਆ ਹੈ। ਉਹ ਜਿਹੜੇ ਕਿ ਬਹੁਤ ਬੇਧੜਕ ਹੋ ਕੇ ਪੱਤਰਕਾਰੀ ਕਰਦੇ ਨੇ। ਉਹਨਾਂ ਨੇ ਪਿੱਛੇ ਜਿਹੇ ਖਬਰ ਚਲਾਈ ਸੀ ਕਿ ਇੱਕ ਲੜਕੀ ਜਿਹੜੀ ਨਸ਼ਾ ਕਰਦੀ ਸੀ ਤੇ ਨਾਲ ਉਹ ਜਿਹੜਾ ਕਿ ਗਲਤ ਕੰਮ ਵੀ ਕਰਦੀ ਸੀ, ਜਿਹਦੀ ਉਮਰ 17 ਸਾਲ ਸੀ। ਮਹਿੰਦਰਪਾਲ ਲੂੰਬਾ ਇੱਕ ਸੀਨੀਅਰ ਪੱਤਰਕਾਰ ਨੇ, ਉਹਨਾਂ ਨੂੰ ਸਾਰਾ ਕੁਝ ਪਤਾ ਹੈ, ਕਿਉਂਕਿ ਜਿਹੜਾ ਪੱਤਰਕਾਰ ਹੁੰਦਾ ਉਹਨੂੰ ਸਾਰੇ ਜਿਹੜਾ ਲਾਅ ਬਾਰੇ ਪਤਾ ਹੁੰਦਾ ਹੈ ਕਿ ਆਇਡੈਂਟੀਟੀ ਜਿਹੜੀ ਹੈ ਉਹ ਜਿਹੜੀ ਕਿ ਸ਼ੋਅ ਨਹੀਂ ਕਰਨੀ। 17 ਸਾਲ ਦਾ ਬੱਚਾ ਹੈ, 18 ਸਾਲ ਤੋਂ ਥੱਲੇ ਅਸੀਂ ਆਇਡੈਂਟੀਟੀ ਜਿਹੜੀ ਕਿ ਸ਼ੋਅ ਨਹੀਂ ਕਰ ਸਕਦੇ। ਇਸ ਤਰ੍ਹਾਂ ਉਹਨਾਂ ਦਾ ਮੂੰਹ ਵੀ ਤੁਸੀਂ ਦੇਖ ਸਕਦੇ ਹੋ ਕਿ ਢਕਿਆ ਹੋਇਆ ਹੈ ਤੇ ਉਹਨਾਂ ਦੀ ਆਇਡੈਂਟੀਟੀ ਵੀ ਨਹੀਂ ਕੋਈ ਜਿਹੜਾ ਕਿ ਡਿਸਕਲੋਜ਼ ਕੀਤੀ ਹੈ। ਜਿਹੜਾ ਮੈਡੀਕਲ ਵਾਲਾ ਹੈ ਉਸ ਨੇ ਆਪਣੀ ਸਫਾਈ ਦਿੰਦੇ ਹੋਏ ਉਹ ਲੜਕੀ ਦੀ ਜਿਹੜੀ 17 ਸਾਲ ਦੀ ਲੜਕੀ ਹੈ ਉਹਨੂੰ ਸਾਹਮਣੇ ਲਿਆਂਦਾ, ਨਾ ਉਹਦਾ ਕੋਈ ਫੇਸ ਕਵਰ ਸੀਗਾ ਤੇ ਉਸ ਦੀ ਆਇਡੈਂਟੀਟੀ ਸਾਰੀ ਜਿਹੜੀ ਕਿ ਲੋਕਾਂ ਦੇ ਸਾਹਮਣੇ ਲਿਆ ਦਿੱਤੀ ਸੀ ਤੇ ਉਹਦਾ ਪਰਚਾ ਉੱਤੇ ਬਣਦਾ ਸੀ ਤੇ ਇਹਨਾਂ ਨੇ ਚੱਕ ਕੇ ਪੋਕਸੋ ਐਕਟ ਲਗਾ ਕੇ ਮਹਿੰਦਰਪਾਲ ਲੂੰਬਾ ਅਤੇ ਸੁਖਦੇਵ ਸਿੰਘ ਭੀਮ ਦੇ ਉੱਪਰ ਇਹਨਾਂ ਨੇ ਪਰਚਾ ਦਰਜ ਕਰ ਦਿੱਤਾ ਹੈ। ਕੋਟ ਈਸੇ ਖਾਂ ਥਾਣਾ, ਕੋਟ ਈਸੇ ਖਾਂ ਦੀ ਪੁਲਿਸ ਨੇ ਬਹੁਤ ਧੱਕਾ ਕੀਤਾ ਪੱਤਰਕਾਰਾਂ ਦੇ ਨਾਲ। ਇਹ ਗੱਲ ਚੰਗੀ ਨਹੀਂ ਹੈ ਪੱਤਰਕਾਰਾਂ ਦੇ ਨਾਲ। ਜੇਕਰ ਇਸੇ ਹੀ ਤਰ੍ਹਾਂ ਧੱਕਾ ਹੁੰਦਾ ਰਹੇਗਾ ਕਿ ਪੱਤਰਕਾਰ ਆਵਾਜ਼ ਕਿੱਥੋਂ ਚੱਕਣਗੇ ਲੋਕਾਂ ਦੀ? ਲੋਕਾਂ ਨੂੰ ਚਾਹੀਦਾ ਹੈ ਕਿ ਪੱਤਰਕਾਰਾਂ ਦਾ ਸਾਥ ਦੇਣਾ ਚਾਹੀਦਾ ਹੈ। ਸੱਚੇ ਪੱਤਰਕਾਰ ਤੇ ਵਧੀਆ ਪੱਤਰਕਾਰ ਬਹੁਤ ਘੱਟ ਨੇ। ਪੱਤਰਕਾਰਾਂ ਦਾ ਵੀ ਹੱਕ ਬਣਦਾ ਹੈ ਕਿ ਮਹਿੰਦਰਪਾਲ ਲੂੰਬਾ ਜੀ ਦਾ ਸਾਥ ਦਿਓ, ਮੋਢੇ ਨਾਲ ਮੋਢਾ ਲਾ ਕੇ ਖੜੋ ਤੇ ਇਹ ਜਿਹੜਾ ਪਰਚਾ ਆਪਾਂ ਰੱਦ ਕਰਾਈਏ। ਆਓ ਸਾਰੇ ਮਿਲ ਕੇ ਜਿਹੜੇ ਪੱਤਰਕਾਰ ਆਪਣੇ ਮੋਗਾ ਜ਼ਿਲ੍ਹੇ ਦੇ ਨੇ, ਪੰਜਾਬ ਦੇ ਨੇ, ਵੱਖ-ਵੱਖ ਜ਼ਿਲ੍ਹਿਆਂ ਦੇ ਨੇ, ਸਾਰੇ ਇਕੱਠੇ ਹੋਵੋ, ਪ੍ਰੋਗਰਾਮ ਬਣਾਓ, ਪ੍ਰੋਗਰਾਮ ਬਣਾ ਕੇ ਉਲੀਕੋ ਤੇ ਇਹ ਜਿਹੜਾ ਕਿ ਪਰਚਾ ਰੱਦ ਹੋਣਾ ਚਾਹੀਦਾ। ਇਹ ਝੂਠਾ ਪਰਚਾ ਹੈ। ਜੇਕਰ ਪ੍ਰਸ਼ਾਸਨ ਸੱਚਾ ਹੁੰਦਾ ਤੇ ਅਸੀਂ ਉਹਨਾਂ ਦਾ ਸਾਥ ਦਿੰਦੇ। ਜਦੋਂ ਇਹ ਕੋਈ ਵੀ ਕ੍ਰਿਮੀਨਲ ਫੜਦੇ ਆ, ਇਹ ਸੱਚੇ ਹੁੰਦੇ ਆ, ਇਹ ਜਿਹੜੇ ਜਾ ਕੇ ਜਦੋਂ ਰੇਡ ਕਰਦੇ ਆ ਤੇ ਸੱਚੇ ਹੁੰਦੇ ਆ, ਪ੍ਰਸ਼ਾਸਨ ਸੱਚਾ ਹੁੰਦਾ ਹੈ ਤੇ ਅਸੀਂ ਬੇਧੜਕ ਹੋ ਕੇ ਖਬਰ ਚਲਾਉਂਦੇ ਆ ਕਿ ਪ੍ਰਸ਼ਾਸਨ ਬਹੁਤ ਵਧੀਆ ਕੰਮ ਕਰ ਰਿਹਾ ਹੈ। ਜਿਹੜਾ ਪੁਲਿਸ ਦਾ ਜਿਹੜਾ ਲੋਕਾਂ ਸਾਹਮਣੇ ਚਿਹਰਾ, ਅਸੀਂ ਨਹੀਂ ਚਾਹੁੰਦੇ ਕਿ ਉਹ ਜਿਹੜਾ ਕਿ ਡਾਊਨ ਹੋਵੇ ਲੋਕਾਂ ਸਾਹਮਣੇ। ਕੋਈ ਇਹਨਾਂ ਦਾ ਚਿਹਰਾ ਬਹੁਤ ਘੱਟ, ਜਿਹੜਾ ਪੁਲਿਸ ਦੀ ਇੱਕ ਰੈਪੂਟੇਸ਼ਨ ਬਣੀ ਹੋਈ ਆ ਲੋਕਾਂ ਦੇ ਦਿਲਾਂ ਦੇ ਵਿੱਚ, ਉਹ ਜਿਹੜੀ ਇੱਜ਼ਤ ਘਟ ਜਾਵੇ, ਅਸੀਂ ਨਹੀਂ ਚਾਹੁੰਦੇ। ਅਸੀਂ ਚਾਹੁੰਦੇ ਆ ਕਿ ਜਿਹੜਾ ਲੋਕਾਂ ਦੇ ਦਿਮਾਗ ਦੇ ਵਿੱਚ ਪੁਲਿਸ ਦਾ ਡਰ ਬਣਿਆ ਰਵੇ।
ਪੱਤਰਕਾਰ ਇਹੀ ਚਾਹੁੰਦਾ ਹੈ ਕਿ ਜੇਕਰ ਡਰ ਬਣਿਆ ਰਹੇਗਾ ਤੇ ਕ੍ਰਾਈਮ ਨਹੀਂ ਹੋਏਗਾ ਤੇ ਨਸ਼ਾ ਸਮਗਲਰ ਵੀ ਡਰਨਗੇ। ਪਰ ਜੇਕਰ ਤੁਸੀਂ ਸਾਡੇ ਆਵਾਜ਼ ਚੁੱਕਣ ਤੇ, ਸਾਡੀ ਆਵਾਜ਼ ਬੁਲੰਦ ਕਰਨ ਤੇ, ਸੱਚੀਆਂ ਖਬਰਾਂ ਲਾਉਣ ਤੇ ਜੇਕਰ ਤੁਸੀਂ ਸਾਡੇ ਤੇ ਪਰਚੇ ਹੀ ਕਰਨੇ ਆ, ਤੁਸੀਂ ਸਾਨੂੰ ਪਰਚੇ ਦੇਣੇ ਆ, ਤੇ ਫਿਰ ਜਿਹੜਾ ਕਿ ਆਉਣ ਵਾਲਾ ਸਮਾਂ ਬਹੁਤ ਭਿਆਨਕ ਹੋਏਗਾ, ਕਿਉਂਕਿ ਪੱਤਰਕਾਰਾਂ ਦੇ ਉੱਤੇ ਇਸ ਸਰਕਾਰ ਦੇ ਵਿੱਚ ਹੀ ਇਸ ਤਰ੍ਹਾਂ ਦਾ ਹੋਇਆ ਕਿ ਕਿਤੇ ਨਾ ਕਿਤੇ ਪੱਤਰਕਾਰਾਂ ਦੇ ਨਾਲ ਧੱਕਾ ਹੋਈ ਜਾਂਦਾ ਹੈ। ਕਦੇ ਚੈਨਲ ਬੰਦ ਹੋ ਜਾਂਦੇ ਨੇ, ਕਦੇ ਪਰਚੇ ਹੋ ਜਾਂਦੇ ਨੇ, ਕਦੀ ਕਿਹਦੇ ਤੇ ਪਰਚਾ ਹੋ ਗਿਆ, ਕਦੀ ਕਿਹਦੇ ਤੇ ਪਰਚਾ ਹੋ ਗਿਆ। ਇਹ ਸਰਕਾਰਾਂ ਚਾਹੁੰਦੀਆਂ ਨੇ, ਪ੍ਰਸ਼ਾਸਨ ਚਾਹੁੰਦਾ ਹੈ ਕਿ ਜਿਵੇਂ ਅਸੀਂ ਕਹੀਏ ਲੋਕਾਂ ਨੂੰ ਉਹ ਚੀਜ਼ ਦਿਖਾਉਣ। ਪਰ ਸੱਚ ਇਹ ਹੈ ਕਿ ਨਸ਼ਾ ਧਰਮਕੋਟ ਦੇ ਵਿੱਚ ਬੰਦ ਨਹੀਂ ਹੋਇਆ, ਸ਼ਰੇਆਮ ਨਸ਼ਾ ਵਿਕ ਰਿਹਾ ਹੈ। ਧਰਮਕੋਟ ਜਾ ਕੇ ਵੇਖ ਲਓ, ਮੈਡੀਕਲ ਤੇ ਲਾਈਨਾਂ ਲੱਗੀਆਂ ਹੋਈਆਂ, ਮੈਡੀਕਲ ਵਾਲੇ ਸ਼ਰੇਆਮ ਨਸ਼ਾ ਵੇਚ ਰਹੇ ਨੇ। ਪ੍ਰਸ਼ਾਸਨ ਉਹਨਾਂ ਨੂੰ ਕਿਉਂ ਨਹੀਂ ਫੜਦਾ? ਉਹਨਾਂ ਤੇ ਪਰਚੇ ਕਿਉਂ ਨਹੀਂ ਕਰਦਾ? ਸੁਖਦੇਵ ਸਿੰਘ ਭੀਮ ਜਿਹੜਾ ਕਾਫੀ ਸਮੇਂ ਤੋਂ ਸੋਸ਼ਲ ਵਰਕ ਦਾ ਕੰਮ ਕਰਦਾ ਹੈ ਅਤੇ ਨਸ਼ਿਆਂ ਦੇ ਖਿਲਾਫ ਲੜਾਈ ਲੜ ਰਿਹਾ, ਵੱਡੇ ਵੱਡੇ ਸੈਮੀਨਾਰ ਕੀਤੇ ਆ, ਉਹ 'ਤੇ ਪਰਚਾ ਕਰਤਾ ਪੋਕਸੋ ਐਕਟ ਦਾ। ਤੇ ਮਹਿੰਦਰਪਾਲ ਲੂੰਬਾ ਵੀ ਜਿਹੜਾ ਸਮਾਜ ਸੇਵੀ ਆ, ਉਸ ਤੇ ਵੀ ਜਿਹੜਾ ਪਰਚਾ ਕਰ ਦਿੱਤਾ। ਇਹ ਬਹੁਤ ਸਰਾਸਰ ਗਲਤ ਹੈ। ਇਹ ਜਿਹੜਾ ਥਾਣਾ ਕੋਟ ਈਸੇ ਖਾਂ ਨੇ ਇਹ ਕੰਮ ਕੀਤਾ, ਅਸੀਂ ਇਸ ਦੀ ਨਿਖੇਧੀ ਕਰਦੇ ਹਾਂ। SHO ਸਾਹਿਬ ਨੂੰ ਚਾਹੀਦਾ ਹੈ ਕਿ ਇਸ ਕੇਸ ਦੀ ਚੰਗੀ ਤਰ੍ਹਾਂ ਇਨਵੈਸਟੀਗੇਸ਼ਨ ਕਰਕੇ ਇਹਨਾਂ ਪਰਚਿਆਂ ਦੇ ਵਿੱਚੋਂ ਇਹਨਾਂ ਦੋਵਾਂ ਨੂੰ ਬਾਹਰ ਕੱਢਿਆ ਜਾਣਾ ਚਾਹੀਦਾ ਹੈ, ਕਿਉਂਕਿ ਇਹ ਸੱਚੇ ਨੇ, ਇਹਨਾਂ ਦਾ ਕੋਈ ਦੋਸ਼ ਨਹੀਂ। ਨਾ ਇਹਨਾਂ ਨੇ, ਜਿਸ ਤਰ੍ਹਾਂ ਅੱਜ ਮੈਡਮ ਨੇ ਦੱਸਿਆ ਕਿ ਇੱਕ ਪੱਤਰਕਾਰ ਨਾਲ ਗੱਲਬਾਤ ਕੀਤੀ ਹੈ ਕਿ ਉਹਨਾਂ ਨੇ ਪਰਚਾ ਦਰਜ ਕਰਾਇਆ ਕਿ ਇਹਨਾਂ ਨੇ ਧੱਕੇ ਨਾਲ ਸਿਰਿੰਜ ਫੜਾ ਕੇ ਵੀਡੀਓ ਬਣਾਈ ਹੈ। ਇਸ ਤਰ੍ਹਾਂ ਦਾ ਕੋਈ ਮੈਟਰ ਨਹੀਂ ਹੈ। CCTV ਕੈਮਰੇ ਲੱਗੇ ਆ ਥਾਂ ਥਾਂ ਤੇ। ਜਿਹੜੇ ਗੁਰਦੁਆਰੇ 'ਚ ਪ੍ਰੋਗਰਾਮ ਸੀਗਾ, ਜਿੱਥੇ ਇਹ ਡਿੱਗੀ ਆ, ਜਿੱਥੇ ਇਹਨੂੰ ਦੌਰਾ ਪਿਆ, ਉੱਥੇ ਵੀ ਕੈਮਰੇ ਲੱਗੇ ਨੇ। ਤੇ ਲੋਕ ਵੱਡੇ ਵੱਡੇ ਜਿਹੜੇ ਕਿ ਤੁਹਾਡੇ ਸਾਹਮਣੇ ਲੈ ਕੇ ਆਏ ਨੇ ਇਸ ਲੜਕੀ ਨੂੰ, ਤੁਹਾਡੇ ਸਾਹਮਣੇ ਬਿਆਨ ਦਿੱਤੇ ਨੇ। ਸਾਰਾ ਕੁਝ ਸੱਚ ਤੁਹਾਨੂੰ ਪਤਾ ਹੈ, ਪਰ ਤੁਸੀਂ ਸੱਚ ਨੂੰ ਲੁਕੋ ਰਹੇ ਹੋ। ਥਾਣਾ ਕੋਟ ਈਸੇ ਖਾਂ ਦੇ SHO Sunita, ਥਾਣਾ ਕੋਟ ਈਸੇ ਖਾਂ ਦੇ ਸੁਨੀਤਾ ਮੈਡਮ ਜਿਹੜੀ ਕਿ ਸੱਚਾਈ ਨੂੰ ਲੁਕੋ ਕੇ ਤੇ ਜਿਹੜਾ ਮਹਿੰਦਰਪਾਲ ਲੂੰਬਾ ਤੇ ਸੁਖਦੇਵ ਸਿੰਘ ਭੀਮ ਦੇ ਉੱਤੇ ਪਰਚਾ ਕਰ ਰਹੀ ਹੈ। ਪੱਤਰਕਾਰ ਸਾਥੀਓ, ਆਓ ਮਿਲ ਕੇ ਹੰਭਲਾ ਮਾਰੀਏ ਤੇ ਮਹਿੰਦਰਪਾਲ ਸਿੰਘ ਲੂੰਬਾ ਦਾ ਸਾਥ ਦਈਏ। ਇਸ ਪ੍ਰਸ਼ਾਸਨ ਨੇ ਜਿਹੜੀਆਂ ਗਲਤੀਆਂ ਕੀਤੀਆਂ ਨੇ, ਉਹਨਾਂ ਨੂੰ ਉਜਾਗਰ ਕਰੀਏ ਤੇ ਇਸ ਕੇਸ ਨੂੰ ਫਿਰ ਰੀਓਪਨ ਕਰੀਏ ਕਿ ਕਿਸ ਤਰ੍ਹਾਂ ਚਿੱਟੇ ਦੀ ਦਲਦਲ ਦੇ ਵਿੱਚ ਨੌਜਵਾਨ ਕੁੜੀਆਂ ਫਸੀਆਂ ਹੋਈਆਂ। ਤੇ ਦੁਬਾਰਾ ਇਸ ਕੇਸ ਨੂੰ ਰੀਓਪਨ ਕਰੋ ਤੇ ਪਤਾ ਲੱਗ ਜਾਏਗਾ ਸੱਚ ਦਾ, ਆਖਰ ਸੱਚ ਕੀ ਹੈ। ਇਹਨਾਂ ਦੋਨਾਂ ਦੇ ਉੱਤੇ ਜਿਹੜੇ ਨਜਾਇਜ਼ ਪਰਚੇ ਪਾਏ ਨੇ, ਉਹ ਰੱਦ ਕਰੋ। ਸਾਰੇ ਜਿਹੜੀਆਂ ਜਥੇਬੰਦੀਆਂ ਨੇ, ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ ਮਹਿੰਦਰਪਾਲ ਲੂੰਬਾ ਜੀ ਦਾ। ਅਤੇ ਜਿਹੜੇ ਕਲੱਬ ਬਣੇ ਹੋਏ ਨੇ, ਪ੍ਰੈਸ ਕਲੱਬ ਬਣੇ ਨੇ, ਪ੍ਰੈਸ ਕਲੱਬਾਂ ਨੂੰ ਵੀ ਚਾਹੀਦਾ ਹੈ ਕਿ ਮਹਿੰਦਰਪਾਲ ਲੂੰਬਾ ਜੀ ਦਾ ਪੱਤਰਕਾਰ ਦਾ ਸਾਥ ਦਿਓ।
ਕਈ ਪੱਤਰਕਾਰ ਹੈਗੇ ਆ ਜਿਹੜੇ ਪ੍ਰਸ਼ਾਸਨ ਦਾ ਸਾਥ ਦੇ ਰਹੇ ਆ, ਚਲੋ ਉਹਨਾਂ ਦਾ ਵੀ ਧੰਨਵਾਦ, ਉਹਨਾਂ ਦੀ ਆਪਦੀ ਸੋਚ ਹੈ। ਇਹੀ ਜਸਟੀਫਾਈ ਕਰੀ ਜਾਂਦੇ ਆ ਵੱਡੀਆਂ ਵੱਡੀਆਂ ਵੀਡੀਓ ਪਾ ਕੇ ਕਿ ਮਹਿੰਦਰਪਾਲ ਸਿੰਘ ਲੂੰਬਾ ਗਲਤ ਆ। ਇਹ ਸਰਾਸਰ ਗਲਤ ਗੱਲ ਹੈ। ਪੂਰੀ ਵੀਡੀਓ ਸੋਸ਼ਲ ਮੀਡੀਆ ਤੇ ਪਈ ਆ, ਜੋ ਵੀ ਹੋਇਆ ਸਾਰਾ ਲੋਕਾਂ ਦੇ ਸਾਹਮਣੇ ਹੈ। ਇਹ ਜਿਹੜੇ NDPS act ਲਾ ਦਿੱਤਾ, ਪੋਕਸੋ ਐਕਟ ਲਾ ਦਿੱਤਾ, ਇਹ ਤਾਂ ਇੱਕ ਗੁੰਮਰਾਹ ਕਰਨ ਵਾਲੀ ਗੱਲ ਹੈ, ਪੱਤਰਕਾਰੀ ਦੀ ਆਵਾਜ਼ ਦਬਾਉਣ ਵਾਲੀ ਗੱਲ ਹੈ, ਪੱਤਰਕਾਰਾਂ ਦੇ ਵਿੱਚ ਦਹਿਸ਼ਤ ਪਾਉਣ ਵਾਲੀ ਗੱਲ ਹੈ ਕਿ ਪੱਤਰਕਾਰ ਡਰ ਜਾਣ, ਅੱਗੇ ਤੋਂ ਕੋਈ ਵੀ ਆਵਾਜ਼ ਨਾ ਚੱਕੇ। ਇਹ ਸਰਕਾਰਾਂ ਚਾਹੁੰਦੀਆਂ ਨੇ, ਪ੍ਰਸ਼ਾਸਨ ਇਹ ਚਾਹੁੰਦਾ ਹੈ ਕਿ ਇਹਨਾਂ ਦੀਆਂ ਜਿਹੜੀਆਂ ਨਾਕਾਮੀਆਂ ਨੇ, ਨਸ਼ੇ ਲੋਕ ਵੇਚ ਰਹੇ ਨੇ ਤੇ ਨਸ਼ਿਆਂ ਬਾਰੇ ਮੂੰਹ ਨਾ ਖੋਲ੍ਹਣ ਪੱਤਰਕਾਰ, ਨਸ਼ਿਆਂ ਬਾਰੇ ਨਾ ਦੱਸਣ। ਇਹ ਬਿਲਕੁਲ ਇਹ ਬੰਦ ਕਰਨਾ ਚਾਹੁੰਦੇ ਨੇ ਮੂੰਹ ਪੱਤਰਕਾਰਾਂ ਦਾ। ਇਹ ਜਿਹੜਾ ਯੁੱਧ ਹੈ ਨਸ਼ਿਆਂ ਵਿਰੁੱਧ ਨਹੀਂ ਹੈ, ਇਹ ਨਸ਼ਿਆਂ ਦੇ ਸਪੋਰਟ ਦੇ ਵਿੱਚ ਯੁੱਧ ਹੈ। ਜਿਸ ਤਰ੍ਹਾਂ NDPS act ਦੇ ਤਹਿਤ ਉਹਨਾਂ ਮੈਡੀਕਲ ਵਾਲਿਆਂ ਨੂੰ ਛੱਡਿਆ ਗਿਆ ਹੈ ਤੇ ਪੱਤਰਕਾਰਾਂ ਤੇ ਆਵਾਜ਼ ਚੁੱਕਣ ਵਾਲਿਆਂ ਤੇ ਪਰਚੇ ਕੀਤੇ ਗਏ ਨੇ ਤੇ ਜਿਨ੍ਹਾਂ ਨੇ ਨਸ਼ਾ ਵੇਚਿਆ, ਨਸ਼ਾ ਵੇਚ ਰਹੇ ਨੇ, ਉਹਨਾਂ ਨੂੰ ਪੁਲਿਸ ਛੱਡ ਰਹੀ ਹੈ। ਉਸ ਮੈਡੀਕਲ ਦੇ ਉੱਤੇ ਕੋਈ ਵੀ ਪਰਚਾ ਦਰਜ ਨਹੀਂ ਕੀਤਾ, ਨਾ ਹੀ ਉਹਦੇ ਉੱਤੇ ਕੋਈ ਕਾਰਵਾਈ ਕੀਤੀ ਆ ਪੁਲਿਸ ਨੇ। ਉਹਨਾਂ ਨੂੰ ਬਚਾਇਆ, ਕਿਉਂਕਿ ਤੁਹਾਨੂੰ ਪਤਾ ਹੀ ਆ ਅੱਜ ਕੱਲ੍ਹ ਕੀ ਚੱਲਦਾ ਹੈ, ਉਹ ਚੀਜ਼ ਚੱਲਦੀ ਹੈ ਤੇ ਉਸ ਕਰਕੇ ਇਹ ਮੈਡੀਕਲ ਵਾਲੇ ਨੂੰ ਬਚਾਇਆ ਗਿਆ, ਪੱਤਰਕਾਰ ਦੇ ਉੱਤੇ ਪਰਚਾ ਦਰਜ ਕੀਤਾ ਗਿਆ। ਪੱਤਰਕਾਰਾਂ ਦੇ ਉੱਤੇ ਦਬਾਅ ਬਣਾਉਣਾ ਚਾਹੁੰਦੀ ਏ ਪ੍ਰਸ਼ਾਸਨ ਵੀ ਤੇ ਸਰਕਾਰ ਵੀ ਕਿ ਜਿਹੜੇ ਚਿੱਟੇ ਦੇ ਨਾਲ ਲੋਕ ਮਰ ਰਹੇ ਨੇ ਉਹ ਪੱਤਰਕਾਰ ਨਾ ਦਿਖਾਉਣ, ਜੋ ਚਿੱਟਾ ਸ਼ਰੇਆਮ ਵੇਚ ਰਿਹਾ ਹੈ ਉਹ ਨਾ ਦਿਖਾਉਣ। ਧਰਮਕੋਟ ਏਰੀਏ ਦੇ ਵਿੱਚ ਸ਼ਰੇਆਮ ਚਿੱਟਾ ਵਿਕਦਾ ਪਿਆ, ਹਰ ਇੱਕ ਪਿੰਡ ਦੇ ਵਿੱਚ ਵਿਕਦਾ ਪਿਆ। ਮੈਡੀਕਲ ਬੇਝਿਜਕ ਹੋ ਕੇ ਮੈਡੀਕਲ ਧਰਮਕੋਟ ਦੇ ਵਿੱਚ ਨਸ਼ਾ ਵਿਕਦਾ ਪਿਆ। ਜੇ ਨਹੀਂ ਤੇ ਮੈਨੂੰ ਫੋਨ ਕਰੋ, ਮੈਂ ਤੁਹਾਨੂੰ ਲਿਆ ਕੇ ਦਿੰਨਾ ਗੋਲੀਆਂ ਔਰ ਜਿਹੜੇ ਇੱਕ ਕੈਪਸੂਲ ਸ਼ਰੇਆਮ ਵੇਚਦੇ ਪਏ, ਤੁਸੀਂ ਆਪਦਾ ਬੰਦਾ ਭੇਜ ਕੇ ਜਿਹੜੇ ਮਰਜ਼ੀ ਮੈਡੀਕਲ ਤੋਂ ਧਰਮਕੋਟੋਂ ਨਸ਼ਾ ਲੈ ਲਓ। ਉਹ ਤਾਂ ਬੰਦ ਹੋਇਆ ਨਹੀਂ, ਉਹਨਾਂ ਦੇ ਉੱਤੇ ਤਾਂ ਕੋਈ ਪਰਚਾ ਦਰਜ ਨਹੀਂ ਹੋਇਆ ਤੇ ਜਿਹੜਾ ਪੱਤਰਕਾਰ ਬੋਲਦਾ ਉਸ ਦੇ ਉੱਤੇ ਪਰਚੇ ਦਰਜ ਕੀਤੇ ਜਾਂਦੇ। ਤੋ ਲਾਸਟ ਦੇ ਵਿੱਚ ਮੈਂ ਇਹੀ ਕਹੂੰਗਾ ਸਾਥੀਓ, ਆਓ ਰਲੀਏ, ਇਕੱਠੇ ਹੋ ਕੇ ਹੰਭਲਾ ਮਾਰੀਏ ਤੇ ਇਹ ਪਰਚਾ ਰੱਦ ਕਰਾਈਏ। ਧੰਨਵਾਦ ਦੋਸਤੋ।